ਟੋਪੀ ਜੀ ਲਾਓ ਆਪਣੀ ਚਿੱਟੀ ਜੀ, ਕਿੱਦਾਂ ਦੀ ਲਈ ਆ?
ਟੋਪੀ ਹਵਾ ਬਹੁਤ ਚੱਲਦੀ ਆ।
ਓਏ ਇਹਨੂੰ ਕਹਿੰਦਾ ਸੀਗਾ ਤੰਨੂ ਨੂੰ ਚਿੱਟੀ ਜੀ ਲਈ ਉਹਦੀ।
ਮੇਰੀ ਟੋਪੀ ਪਤਾ ਨਹੀਂ ਕਿੱਥੇ।
ਆ ਧੋਤੀਆਂ ਆ।
ਉਹ ਦੀਪਾ ਲੱਗਾ ਪੇਚਾ ਲਾਉਣ ਓਏ।
ਉਹ ਪਤੰਗ ਉੱਤੇ ਨੂੰ ਹੋ ਜਾਂਦਾ।
ਤੈਨੂੰ ਚੜਾਉਣਾ ਨਹੀਂ ਆਉਂਦਾ।
ਆ ਫੜਾ ਪੇਚਾ ਮੁੰਡਾ ਨੂੰ।
ਨਹੀਂ ਨਹੀਂ।
ਫੜ ਇਹਨੂੰ, ਫੜ।
ਛੱਡ ਦੇ।
ਲੈ ਫੜਾ।
ਦੋ
ਕੀ ਦੇ ਦਾ ਨਹੀਂ ਵਧੀਆ ਤਾਂ। ਦੇ ਦਾ ਦੇ ਦਾ ਦੇ ਦਾ।
ਆਹ ਫੜੀ
ਪੈਰਾਂ 'ਚ ਰੱਖ, ਜ਼ਿਆਦਾ ਛੱਡ ਨਾ ਨਾ ਉਨੀ ਕੀ ਛੱਡ ਜਿੰਨੀ ਕੁ ਕਰਨੀ ਆ।
ਚਾਚਾ ਥੱਲੇ ਪਾਈ, ਥੱਲੇ ਪਾਈ ਚਾਚਾ ਥੱਲੇ। ਆ ਟਾਲੇ ਛੱਡ ਦੇ, ਟਾਲੇ ਛੱਡ ਦੇ।
ਕੱਟ ਹੋ ਗਿਆ,
ਟਾਲੇ ਛੱਡੀ ਚਾਚਾ।
ਪੈ ਗਿਆ ਵਿੱਚ। ਤੈਨੂੰ ਜਾਂਦਾ ਲੱਗਣਾ ਆਪਣਾ ਓਏ।
ਨਹੀਂ ਕਿਆ ਬੋਲਤਾ।
ਉਹ ਸਾਲਾ ਦੀਪਾ ਕਿੱਦਾਂ ਹੋ ਜਾਂਦਾ।
ਆ ਤੇਰੀ ਭੈਣ ਆ ਸਾਲਾ ਦੂਰ ਜਾਣਾ ਹੁਣ।
ਓਏ ਸਾਡਾ ਵੀ ਟੁੱਟ ਗਿਆ ਓਏ।
ਉਹ ਡੋਰ ਟੁੱਟ ਗਈ।
ਕਿੱਥੋਂ ਕੁ ਟੁੱਟੀ?
ਉਹ ਮੂਹਰੇ ਤੇ।
ਲੈ ਆਹ ਬਿਨਾਂ ਗੱਲ ਤੋਂ ਹੀ।
ਗੱਠ ਜਿਹੜੀ ਬੰਨੀ ਸੀ ਉਹ ਟੁੱਟੀ ਮੂਹਰੇ।
ਉਹ ਗੱਠਾ ਦੋ ਨਾ ਗੱਠਾ ਜਿਹੜੀ ਜਿੱਥੇ ਟੁੱਟਦੀ ਉੱਥੋਂ ਛੱਡ ਦੇ ਡੋਰ, ਖੱਲੀ ਬੱਲੀ ਕਰ।
ਉਹ ਚੱਕਦੇ ਆ ਕੋਈ ਆ।
ਬਸ ਜਿਹੜੇ ਚੱਕਦੇ ਆ ਹੁਣ ਚੱਕ ਲੈਣ ਦੇ।
ਟੁੱਟਦੇ ਆ ਉਹ।
ਪਰ ਚਾਚਾ ਪਤੰਗ ਕਿੱਥੇ ਚੜਾਉਂਦਾ? ਕਿੱਦਾਂ ਚੜਾਉਂਦਾ? ਆ ਜਾ ਮੇਰਾ ਪੁੱਤ, ਆ ਜਾ ਮੇਰੀ ਬੁਗੜੀ।
ਚੱਲ ਚੱਲ, ਨਹੀਂ ਜਾਣੇ ਅਸੀਂ ਤਾਂ ਕੇ ਆਏ ਆ, ਚੱਲ।
ਓਏ ਏਦਾਂ ਕਾਹਤੋਂ ਕਰਦਾ?
ਚੱਲ। ਥੱਪੜ ਮਾਰਨਾ।
ਓ ਦੀਪੇ ਲੈ ਲਾ, ਚੱਕ ਲੈ ਜਾ ਕੇ, ਧਿਆਨ ਨਾਲ ਜਾਈਂ। ਪਰ ਪਤੰਗ ਹੀ ਆ, ਕੁਝ ਹੋਰ ਤਾਂ ਨਹੀਂ ਆ।
ਤੂੰ ਤਾਂ ਨਾ ਹੋਵੇ ਉਹਨੇ ਤਾਰੂ ਚੱਕ ਕੇ ਮਾਰਨਾ।
ਉਹ ਓਏ ਉਹ ਤੇਰੇ ਵਾਲਾ ਇੱਧਰ ਪਿਆ ਆ, ਆਹ ਦੇ ਪਿਆ।
ਨਾ ਮਾਰਿਆ।
ਆ ਆੜ ਦੇ ਵਿੱਚ ਜਾ ਸਿੱਧਾ ਹੀ। ਇਹਨਾਂ ਦੀ ਵੀ ਬਣਾਈ ਥੱਲੇ।
ਸਾਰੀ ਟੇਪ ਖਰਾਬ ਕਰ।
ਔਰ ਸੱਟ ਲਿਆ ਓਏ ਉਹਨੇ, ਓਏ ਉਹਨੇ ਸੱਟ ਲਿਆ।
ਜਾ ਤੇ ਤੋਂ ਨਹੀਂ ਚੜਦਾ।
ਓਏ ਇਹਨੇ ਗੁੰਝਲਾ ਪਾ ਦੇਣੀ ਆ, ਗੁੰਝਲਾ। ਦੀਪੇ ਗੁੰਝਲ ਪੈ ਗਈ।
ਤੋੜ ਦੇਣੀ ਆ ਭੈਣ।
ਨਹੀਂ ਰੁਕੋ, ਮੈਂ ਕਰਦਾ।
ਨਹੀਂ ਚੜਾਉਣਾ ਆਉਂਦਾ ਪਤੰਗ।
ਆ ਨਹੀਂ ਆ।
ਹਜੇ ਨਹੀਂ ਚੜਾਉਣਾ।
ਨਹੀਂ ਚਾਚੂ ਲਪੇਟੇ ਖਾ ਗਿਆ।
ਲਪੇਟੇ ਨਹੀਂ ਆ ਗਿਆ। ਕੋਈ ਨਹੀਂ, ਲਾਪਣਾ ਆਉਣ ਤੈਨੂੰ ਹੌਲੀ ਹੌਲੀ। ਇਹ ਚ ਕਿਹੜਾ ਬਹੁਤ ਔਖਾ ਕੰਮ ਆ।
ਏ ਆ ਦੇ।
ਬਾਬੇ ਤਾਂ ਇਹ ਬਾਜੀ ਤੇਰੀ ਭੈਣ ਰੋਂਦੀ ਆ। ਅੱਛਾ, ਤੂੰ ਆਪਣੀ ਭੈਣ ਸੰਭਾਲ, ਅਸੀਂ ਬਲੌਗ ਬਣਾਉਣੇ ਆ। ਸੱਚੀ ਗੱਲ ਆ। ਕੱਟ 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 ਪਾਚਾ ਆ ਮੁੰਡਾ ਰੱਬ ਦਾ ਤੂੰ ਕੱਟ ਹੋ ਗਿਆ।
ਨੰਨੂ,
ਆਈ ਬਾ,
ਉਹ ਦੂਜਾ ਵੀ ਕੱਟ ਹੋ ਗਿਆ।
ਆਈ ਬਾ, ਕੱਟ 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 ਪਾਚਾ ਆ।
ਲੱਤ ਕਿ ਨਹੀਂ? ਓਏ, ਉਹ ਕਿਹਦਾ ਜਾਂਦਾ ਓਏ?
ਉਹ ਆਹੋ ਆ, ਉਹਦੇ ਉੱਪਰ ਵੀ ਆ ਓਏ, ਉਹ ਉਹਦੇ ਚਿੱਟਾ ਜਿਹਾ
ਚੜਾਇਆ ਕਿਸੇ ਨੇ, ਕੱਟ ਹੋਇਆ।
ਕੱਟ ਹੋਇਆ ਲੱਗਦਾ,
ਕੱਟ ਹੋਇਆ, ਉਹ ਤੇ ਜਾਂਦਾ।
ਤਾਂ ਨੂੰ ਚੜੀ ਜਾਂਦਾ ਇਹ ਵੀ।
ਢੋੜੀ ਵੱਲ ਨੂੰ ਗਿਆ।
ਢਢੋਰੀ ਵੱਲੋਂ ਆਇਆ ਆ।
ਉਹ ਦੇ ਕਿੱਥੇ ਜਾਂਦਾ ਇਹਦਾ ਪਤੰਗ। ਉਹ ਡੋਰ ਤਾਂ ਛੱਡਦਾ ਨਹੀਂ, ਇੱਥੇ ਕੇ ਕਟਾਈ ਜਾਂਦਾ।
ਵਾਹ, ਇੱਥੇ ਕੀ ਪਾਲਾ, ਕੋਈ ਨਹੀਂ।
ਉਹ ਲਾਤਾ।
ਚਲੋ ਜੀ, ਬਸ ਓਏ। ਨਹੀਂ, ਬਹੁਤ ਦੂਰ ਆ ਓਏ। ਉਹ ਆ ਦੇ ਇੱਥੇ ਹੀ ਆ ਓਏ, ਜਾ ਕੇ ਇੱਕ ਜਣਾ ਉੱਥੇ ਖੜਾ ਰਹੋ, ਬਸ ਚੱਕਣਾ ਤੇ ਹੋਵੋ।
ਰੋਡ ਤੇ ਡਿੱਗਿਆ।
ਨਹੀਂ, ਆਹੋ ਆਪਣੇ ਆ ਗਲੀ 'ਚ ਹੀ ਆ, ਖੇਤ 'ਚ ਆ।
ਭਾਜੀ ਦੋਨੇ ਇਕੱਠੇ ਪਾਉਣੇ ਆ।
ਲੈ।
ਹੂੰ।
ਆਹੋ, ਇਕੱਠੇ ਹੀ ਪਾ ਲਓ ਦੋਨੇ ਜਣੇ, ਕੋਈ ਨਹੀਂ।
ਫੇਰ ਵੀ ਲਾ ਹੋਣਾ ਹੀ ਆ, ਫੇਰ ਵੀ ਕਿਹੜਾ ਹੋਣਾ ਨਹੀਂ।
ਕੱਟ ਹੋ ਜਾਣੇ ਸਾਡੇ।
ਸੀਰਤ ਓਏ ਆ ਯਾਰ, ਸੀਰਤ ਉੱਥੇ ਤੁਰੀ ਫਿਰਦੀ ਐ। ਸੀਰਤ ਪੁੱਤ, ਆਪਣੇ ਕੋਠੇ ਤੇ ਚੱਲ ਜਾ, ਇੱਧਰ ਹੈ ਬਨੇਰੇ ਨਹੀਂ ਹੈਗੇ।
ਸੁਣਦੀ ਆ, ਇੱਥੇ ਵੱਡੀ ਆ।
ਆਹੋ
ਖੋ ਕਿੱਡੀ ਵੱਡੀ ਕਮਾਦੀ ਆ ਤੇ ਟੁੱਕੜ ਲੱਟ ਕੇ ਲੈ ਕੇ ਜਾਂਦੀ।
ਲਾਈ ਜਾਂਦੀ।
ਆਹਾ, ਨਜ਼ਾਰੇ ਵੱਜ ਗਏ।
ਦੁੱਧੂ ਨੂੰ ਪਿਆ ਮਾਂ।
ਢੰਡੋਰਾ ਲਵਾਈਏ ਉਹ
ਹਾਂ।
ਡੋਰ ਬਹੁਤ ਹੀ ਨਾਲ ਇਹਦੇ ਨਾ।
ਇਹਦੇ ਡੋਰ ਬਹੁਤ ਨਾਲ ਸੀ, ਡੋਰ ਡੇਢ ਚ ਫਸ ਗਈ। ਮੈਂ ਕੱਢਣ ਦੀ ਕੋਸ਼ਿਸ਼ ਵੀ ਕੀਤੀ ਪਰ ਨਿਕਲੀ ਨਹੀਂ। ਫੇਰ ਤੈਨੂੰ ਚਾਚਾ ਨਾਲ ਗਿਆ। ਚਾਚੂ ਇੱਧਰ ਨੂੰ ਮੂੰਹ ਕਰਿਆ।
ਮੇਰੀ ਮਾਂ ਮਾਂ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਟਾਈਮ ਹੋ ਗਿਆ ਜੀ ਪੌਣਾ ਇੱਕ ਤੇ ਮੈਂ ਇੱਧਰ ਸਲਵਾਰ ਸੀਂਦੀ ਪਈ ਸੀਗੀ ਤੇ ਧੁੱਪ ਵੀ ਹੁਣੇ ਨਿਕਲੀ, ਪਹਿਲਾਂ ਧੁੰਦ ਬਹੁਤ ਜ਼ਿਆਦਾ ਸੀ। ਕੱਪੜੇ ਵਗੈਰਾ ਸਾਰੇ ਆਪਾਂ ਧੋ ਕੇ ਸੁੱਕਣੇ ਪਾ ਦਿੱਤੇ ਆ ਤੇ ਹਵਾ ਚੱਲਦੀ ਪਈ ਆ ਉੱਦਾਂ ਹਜੇ। ਤੇ ਅੱਜ ਚਾਚੀ ਹੁਣਾਂ ਦਾ ਪੈਪ ਬੰਦ ਹੋ ਗਿਆ ਸੀ।
ਬੋਲੋ ਹੁਣ, ਕੀ ਹੋਇਆ ਸੀ?
ਉਹ ਉਧਰ ਨੂੰ ਕੈਮਰਾ ਕਰ ਪਹਿਲਾਂ।
ਬੁੜੀ ਬੁੜਾ ਲਿਆ ਵਿੱਚ।
ਹਾਂ, ਇਹ ਪਤਾ ਲੱਗਾ।
ਚਾਚੀ, ਕੀ ਹੋਇਆ ਸੀ ਪੱਟ ਪਟਈਆ ਕੀਤਾ?
ਆਹ ਤੇ ਇੱਥੇ ਕਿ ਸਬੂਤ ਪਿਆ ਸੀ, ਲਗੋਤਾ।
ਮੈਂ ਸਬੂਤ ਵਿੱਚ ਸਿੱਟ ਦਿੱਤਾ।
ਸਬੂਤ ਹੀ ਚੱਕਦਾ।
ਸਬੂਤ ਆ ਤੇ ਪਿਆ ਸਬੂਤ ਆ ਤਾਂ ਪਿਆ, ਗਾਰਾ ਵਿੱਚ ਸੀਗਾ।
ਹਾਂ,
ਗਾਰਾ ਗਾਰਾ ਵਿੱਚ ਸੀਗਾ, ਵਿੱਚ ਬ- ਸ਼ੈਂਪੂ ਸੀਗਾ, ਵਿੱਚ ਦਾਲ ਫਸੀ ਹੋਈ ਸੀ। ਛੋਲਿਆਂ ਦੀ ਦਾਲ, ਮੋਠਾਂ ਦੀ ਦਾਲ, ਛੋਲਿਆਂ ਦੀ ਦਾਲ ਨੇ ਨਾ ਚੋਰ।
ਛੋਲਿਆਂ ਦੀ ਦਾਲ। ਆਹੋ।
ਆਹੋ।
ਇੱਧਰੋਂ ਆਹ ਪੈਪ ਹੋਇਆ ਆ, ਉਧਰੋਂ ਆਹ ਲੱਗੇ ਉਹ ਆ।
ਆਹੋ, ਏਦਾਂ ਕਹਿ।
ਆਹ ਹਾਲ ਆ ਸਾਡੇ ਇੱਧਰਲੇ ਏਰੀਏ ਦਾ।
ਆਹੋ।
ਬਹੁਤ ਵਧੀਆ ਆ ਇੱਧਰ ਰੌਣਕ।
ਹਾਂ।
ਮੈਂ ਕਿਹਾ ਫੋਟੋਆਂ ਖਿੱਚਦੀ ਆ, ਮੈਂ ਕਿਹਾ ਅਹ, ਬਾਬਾ ਤੂੰ ਵੀ ਬਣਾ ਫੋਟੋ, ਕਿਤੇ ਲੋੜ ਪੈ ਜਾਂਦੀ ਆ। ਕਹਿੰਦੀ ਬਣਾ ਲੈ।
ਹਾਂ
ਹਮ।
ਹਾਂ।
ਹੱਸਣ ਲੱਗ ਪਈ।
ਹਾਂਜੀ, ਅਸੀਂ ਲੱਗੇ ਆ ਜੀ ਬਣਾਉਣ ਮੂਲੀਆਂ ਵਾਲੇ ਪਰੌਂਠੇ। ਦੁਪਹਿਰਾ ਕੁਛ ਹੈ ਨਹੀਂ ਸੀ ਦਾਲ ਸਬਜ਼ੀ, ਇਸ ਕਰਕੇ ਮੂਲੀਆਂ ਪਈਆਂ ਸੀ, ਅਸੀਂ ਕਿਹਾ ਚਲੋ ਪਰੌਂਠੇ ਬਣਾ ਲੈਂਦੇ ਆ।
ਉੱਦਾਂ ਪਹਿਲਾਂ ਮੈਗੀ ਦਾ ਪਲਾਨ ਬਣਿਆ ਸੀਗਾ।
ਹਾਂ,
ਪਲਾਨ ਕੈਂਸਲ ਹੋਣ ਨੂੰ ਕਿਹੜਾ ਟਾਈਮ ਲੱਗਦਾ। ਪਲਾਨ ਸਕਸੈਸਫੁਲ ਨਹੀਂ ਹੁੰਦੇ ਜਲਦੀ।
ਸਾਡੇ ਤਾਂ ਕਦੇ ਵੀ ਨਹੀਂ ਹੁੰਦੇ।
ਸਾਡੇ ਤੋਂ ਕਿੱਦਾਂ, ਮਤਲਬ ਸਾਰਿਆਂ ਦਾ ਕਿ ਇਕੱਲੇ ਤੇਰੇ?
ਆਪਣੇ ਸਾਰਿਆਂ ਦੇ।
ਚੱਲ ਰੋਟੀ ਖਾ ਕੇ ਫਿਰ ਮੈਂ ਜਾ ਕੇ ਆਉਣਾ ਉੱਥੇ, ਉਹਨਾਂ ਦੇ ਕੰਮ ਕਰਕੇ ਆਉਣਾ, ਨਾਲੇ ਫਿਰ ਮੈਂ ਬਾਅਦ ਵਿੱਚ ਵਾਲ ਕਟਾਉਣ ਜਾਣਾ।
ਪਿੰਡ ਹੀ ਜਾਣਾ ਕੰਮ ਕਰਨ?
ਹੂੰ।
ਉੱਥੇ ਕਿੰਨਾ ਟਾਈਮ ਲੱਗਣਾ?
ਉੱਥੇ ਦੋ ਕੁ ਘੰਟੇ ਲੱਗ ਹੀ ਜਾਣੇ।
ਮਤਲਬ ਚਾਰ ਘੰਟੇ।
ਹੂੰ ਹੂੰ।
ਤੁਹਾਡੇ ਕੇ ਦੋ ਘੰਟੇ ਸਮਝ ਲਓ ਚਾਰ ਘੰਟੇ। ਸਾਡੇ ਕਹੇ ਪੰਜ ਮਿੰਟ ਤਾਂ ਇੱਕ ਘੰਟਾ। ਉੱਦਣ ਕਹਿੰਦੇ ਪੰਜਾਂ ਮਿੰਟ ਜਾਣਾ, ਇੱਕੋ ਘੰਟਾ ਲਾ ਕੇ ਆਏ।
ਕੰਮ 'ਚ ਪਤਾ ਨਹੀਂ ਕਦੋਂ ਕੀ ਹੋ ਜਾਣਾ। ਹੁਣ ਤੇਰੇ ਸਾਹਮਣੇ ਹੀ ਆ, ਸਵੇਰੇ ਕਿੰਨਾ ਕੰਮ ਸੀ, ਕਿੰਨਾ ਟਾਈਮ ਲੱਗ ਗਿਆ।
ਦੁੱਧ ਪੁੱਤ ਦੇਣਾ ਇਹਨੂੰ? ਦੇ ਦੇਵਾਂ ਦੁੱਧ? ਬੋਤਲ ਧੋਤੀ ਆ?
ਮੈਨੂੰ ਪੁੱਛ ਲਓ ਪੀਣਾ ਆ ਤਾਂ।
ਲੈ ਤਾਂ ਉਹਨੇ ਹੁਣ ਵਧੀਆ ਉਹਦਾ ਆਇਆ।
ਗਲਤੀ ਇੱਕ ਮਿੰਟ ਵੀ ਇਹਦੇ ਹੱਥ ਟਿਕ ਜਾਣ, ਕਦੇ ਹੋ ਸਕਦਾ ਨਾ, ਕਦੇ ਵੀ ਨਹੀਂ।
ਸਿਲੰਡਰ ਹੀ ਆ ਕਦੋਂ ਪਾਇਆ ਸੀ।
ਹੂੰ।
ਸਮਰ, ਦੁੱਧ ਪੀਣਾ?
ਲੈ।
ਹੋਰ ਸਮਰ, ਦੁੱਧ ਪੀਣਾ?
ਪੱਕੀ ਖਾ ਲਈ ਸਮਰ ਤੂੰ। ਹੈ ਓਏ, ਉਹ ਮਿੱਠੋ।
ਪੀਣਾ ਆ ਕਹਿੰਦਾ ਹੁਣ। ਪੀਣਾ ਆ।
ਜਹਾਜ਼ ਆ ਗਿਆ। ਨਾ ਚੱਕ ਹੁਣ ਫੇਰ, ਰਹਿਣ ਦੇ, ਸੱਟ ਲੱਗ ਜਾਣੀ ਫੇਰ ਪੈਰਾਂ ਤੇ ਸੱਟ ਲਈ ਪਹਿਲਾਂ ਫੱਟੀ। ਆਹ ਤੇ ਪਰੌਂਠੇ, ਚਾਹ ਪਰੌਂਠੇ।
ਨਾਲ ਚਾਏ, ਇਲਾਇਚੀ ਤੇ ਅਦਰਕ ਵਾਲੀ।
ਆ ਮੀਟ ਮਸਾਲਾ ਪਾ ਲੈਣਾ ਸੀ ਵਿੱਚੋਂ ਥੋੜਾ ਜਿਹਾ।
ਹੂੰ
ਪਰੌਂਠੇ 'ਚ ਬੜਾ ਸਵਾਦ ਲੱਗਣਾ ਹੈਂ ਪਰੌਂਠੇ 'ਚ।
ਚਾਹ ਤੇ ਮੰਮੀ ਕਹਿੰਦੀ ਓਏ ਨਹੀਂ ਇੰਨੇ ਵਧੀਆ ਲੱਗਦੇ ਪਰੌਂਠੇ। ਹਾਂਜੀ, ਲਓ ਜੀ, ਪਰੌਂਠੇ ਖਾ ਲਏ ਆ ਚਾਹ ਨਾਲ ਤੇ ਇੱਥੇ ਮੰਮੀ ਨੇ ਮੇਥੀ ਸੁੱਕਣੀ ਪਾ ਦਿੱਤੀ ਆ ਸਾਰੀ ਵੱਢ ਕੇ। ਤੇ ਆਲੂ ਲਿਆਏ ਸੀ ਮੰਮੀ ਚੁੱਕ ਕੇ, ਇੱਥੇ ਨੇੜੇ ਹੀ ਸੀਗੇ ਉਹ ਪੱਟਦੇ। ਤੇ ਅੱਜ ਮਸਾਲਾ ਸੁੱਕਣਾ ਪਾਇਆ ਆ। ਵਧੀਆ ਮਸਾਲਾ ਉੱਦਾਂ ਉੱਥੋਂ ਮਿਲਿਆ। ਸਾਰਾ ਕੁਛ ਹੀ ਆ ਵਿੱਚ, ਲੌਂਗ ਵੀ ਆ ਇਹਦੇ, ਨਹੀਂ ਤਾਂ ਲੌਂਗ ਪਾਉਂਦੇ ਹੀ ਨਹੀਂ, ਦਿੰਦੇ ਹੀ ਨਹੀਂ ਹੁਣ ਪਾ ਕੇ। ਤੇ ਮੇਥੀ ਹੁਣ ਸੁਕਾ ਲਾਂਗੇ ਗਾਂਹ, ਫਿਰ ਗਰਮੀਆਂ 'ਚ ਜਿੱਦਾਂ ਵਰਤ ਹੋ ਜਾਂਦੀ ਆ, ਕੜੀ ਕੁੜੀ ਬਣਾਉਣੀ ਹੋਵੇ, ਇੱਦਾਂ ਦੀਆਂ ਚੀਜ਼ਾਂ ਦੇ ਵਿੱਚ ਪਾ ਲਈਦੀ ਆ। ਅੱਗੇ ਵੀ ਅਸੀਂ ਇੱਦਾਂ ਸੁਕਾ ਕੇ ਰੱਖੀ ਸੀਗੀ ਤੇ ਥੋੜ੍ਹੀ ਜਿਹੀ ਹੋਰ ਰੱਖਾਂਗੇ ਸੁਕਾ ਕੇ, ਹਜੇ ਇੰਨੀ ਕੁ ਹੀ ਸੀਗੀ ਐਤਕੀ, ਸਾਡੇ ਹੋਇਆ ਨਹੀਂ ਕੁਛ ਵੀ। ਧਨੀਆ ਮੇਥੀ ਘੱਟ ਹੀ ਆ। ਮੇਥੀ ਤਾਂ ਹੋ ਗਈ ਸੀਗੀ ਪਰ ਲਾਈ ਥੋੜ੍ਹੀ ਸੀਗੀ ਅੰਦਰ, ਅਸੀਂ ਐਤਕੀ ਲਾਈ ਨਹੀਂ ਵਿਹੜੇ 'ਚ, ਬਾਹਰ ਹੀ ਲਾਈ ਸੀਗੀ ਸਾਹਮਣੇ। ਤੇ ਸਮਰ ਦੇ ਪਾਪਾ ਵੀ ਬੈਠੇ ਆ, ਧੁੱਪ ਸੇਕਦੇ ਪਏ ਆ। ਕੰਮ ਤੇ ਜਾਣਾ ਸੀ ਨਹੀਂ ਤਾਂ ਉਹ ਕਿਤੇ ਗਏ ਹੋਏ ਆ ਜਿਨ੍ਹਾਂ ਦੇ ਜਾਣਾ ਸੀ, ਇਸ ਕਰਕੇ ਫਿਰ ਹੁਣ ਉਹ ਕਹਿੰਦੇ ਅਸੀਂ ਸ਼ਾਮ ਨੂੰ ਆਉਣਾ ਆ ਹਨਾ।
ਮੈਂ ਵਾਲ ਕਟਾਇਆ ਹੁਣ।
ਕਟਾਇਓ।
ਉਹਨੂੰ ਫੜ ਯਾਰ, ਉਹ ਮੇਰੇ ਪਿੱਛੇ ਉਹਦਾ ਲੱਗਦਾ।
ਠਹਿਰ ਕੇ ਚੱਲ ਜਿਓ ਯਾਰ।
ਨਹੀਂ, ਫਿਰ ਫੋਟੋ ਵੀ ਕਰਾਉਣ ਜਾਣਾ।
ਕਿੱਥੇ?
ਬਹਾਨੀ ਉਹ ਕਰਾਉਣੀ।
ਰਹਾਣੇ ਨੂੰ ਜਾਇਓ, ਲਾਈਨਿੰਗ ਲਿਆ ਦਿੰਦੇ ਨਾਲੇ। ਹੂੰ।
ਦੇਖਦੇ।
ਹਾਂਜੀ, ਸਮਰ ਇੱਧਰ ਖੇਡਣ ਲੱਗਾ ਆ ਸਕੂਟਰੀ ਨਾਲ ਆਪਣੀ ਨਾਲ, ਛੋਟੀ ਚਾਹੁੰਦਾ ਸੀ ਕਾਕਾ। ਤੇ ਮੈਂ ਇੱਥੇ ਤਰਪਾਈ ਕਰਦੀ ਸੀਗੀ ਜੈਂਪਰ, ਤੇ ਮੰਮੀ ਕੁੱਟਦੇ ਪਏ ਆ ਮਸਾਲਾ। ਤੇ ਮਸ਼ੀਨ ਸਾਡੀ ਖਰਾਬ ਹੋਈ ਆ ਤੇ ਹੁਣ ਇੱਦੇ ਕੁੱਟਣਾ ਪੈਂਦਾ ਆ ਇਹ। ਧੁੱਪ ਵੀ ਇੱਦਾਂ ਦੀ ਸੀਗੀ ਅੱਜ, ਠੰਡੀ ਠੰਡੀ ਜਿਹੀ ਸੀ, ਹਵਾ ਚੱਲਦੀ ਸੀਗੀ। ਹੁਣ ਤਾਂ ਛਾਂ ਹੋ ਗਈ ਆ ਵਿਹੜੇ 'ਚ, ਬਸ ਉੱਥੇ ਕੁ ਹੀ ਆ ਧੁੱਪ ਰਹਿ ਗਈ ਕੰਧ ਜਿਹੀ ਤੇ। ਤੇ ਬਾਕੀ ਟਾਈਮ ਹੋ ਗਿਆ ਜੀ ਸਾਢੇ ਚਾਰ, ਤੇ ਅੱਜ ਆਪਾਂ ਬਣਾਉਣੀ ਆ ਗੋਭੀ, ਤੇ ਉਹਦੀ ਹੁਣ ਤਿਆਰੀ ਤਿਊਰੀ ਕਰਦੇ ਆ। ਤੇ ਆਹ ਬਸ ਇਹਦਾ ਗਲਾ ਜਿਹਾ ਰਹਿ ਗਿਆ ਆ, ਮੈਂ ਕਿਹਾ ਕਰਕੇ ਉੱਠਦੇ ਆ, ਪਿਛਲਾ ਰਹਿੰਦਾ ਬਸ, ਤੇ ਫੇਰ ਹੀ ਉੱਠਦੇ ਆ, ਕੋਈ ਕੰਮ ਕਾਰ ਕਰਦੇ ਆ। ਹਾਂਜੀ, ਲਓ ਜੀ, ਟਾਈਮ ਹੋ ਗਿਆ ਛੇ ਵੱਜ ਗਏ ਆ, ਤੇ ਸਬਜ਼ੀ ਸੁਬਜੀ ਆਪਾਂ ਕੱਟ ਲਈ ਸੀ। ਇੱਥੇ ਖੰਡ ਖਿਲਰ ਗਈ ਆ ਥੋੜ੍ਹੀ ਜਿਹੀ, ਤੇ ਸਾਫ਼ ਕਰਦੇ ਬਾਅਦ ਚ ਇਹਨੂੰ। ਤੇ ਤੇਲ ਮੈਂ ਰੱਖ ਦਿੱਤਾ ਗਰਮ ਹੋਣਾ, ਤੇ ਗੋਭੀ ਆਲੂ ਆਪਾਂ ਕੱਟ ਲਏ ਆ। ਤੇ ਸਮਰ ਨੂੰ ਅੱਜ ਮਿਲਿਆ ਸੀਗਾ ਰਾਸ਼ਨ, ਤੇ ਆਹ ਮੁਰਮੁਰੇ ਸਾਰੇ ਅਸੀਂ ਖਾ ਲਏ। ਆਹੀ ਡੱਬਾ ਕੁ ਸੀਗਾ ਇੰਨਾ ਕੁ, ਤਾਂ ਅਸੀਂ ਜਦੋਂ ਜਿੱਦਾਂ ਰਸੋਈ 'ਚ ਆਈ ਜਾਂਦੇ ਹਾਂ, ਇੱਦਾਂ ਚੱਕ ਚੱਕ ਕੇ ਮੂੰਹ 'ਚ ਪਾਈ ਜਾਂਦੇ ਹਾਂ, ਤੇ ਸਵਾਦ ਹੁੰਦੇ ਆ ਲੂਣ ਵਾਲੇ। ਮੇਥੀ ਧਨੀਆ ਵੀ ਮੰਮੀ ਨੇ ਲਿਆ ਦਿੱਤਾ ਆ। ਬਸ ਹੁਣ ਤੜਕਾ ਲਾ ਕੇ ਫਿਰ ਬਾਹਰ ਰੋਟੀ ਬਣਾਉਣੇ ਆ। ਸਮਾਂ ਰੋ ਕੇ ਹਟਿਆ, ਹੁਣ ਡਿੱਗ ਗਿਆ ਇਹ। ਕਾਰਟੂਨ ਦੇਖਦਾ, ਉਹ ਵੀ ਖਾਂਦਾ ਆ ਮੁਰਮੁਰੇ। ਆਹ ਚੀਜ਼ਾਂ ਕਿੰਨੀਆਂ ਦੇ ਦਿੰਦੇ ਆ, ਆਹ ਖਿਚੜੀ ਤੇ ਆਹ ਦਲੀਆ ਜਿਹਾ, ਇਹ ਇੰਨਾ ਵਰਤ ਨਹੀਂ ਹੁੰਦਾ। ਆਹ ਤਾਂ ਖਾ ਲੈਂਦੇ ਆ ਪੰਜੀਰੀ ਸਾਡੇ ਦੋਨੇ ਭਰਾ, ਬਸ ਮੈਂ ਤਾਂ ਖਾਂਦੀ ਨਹੀਂ ਤੇ ਮੈਨੂੰ ਨਹੀਂ ਵਧੀਆ ਲੱਗਦੀ ਇੰਨੀ। ਮੇਰੀ ਭੈਣ ਵੀ ਇਹਦੀ ਬਹੁਤ, ਉਹਨੂੰ ਵੀ ਬੜੀ ਸਵਾਦ ਲੱਗਦੀ ਆ। ਜਦੋਂ ਉਹ ਆਈ ਸੀ ਤਾਂ ਉਦੋਂ ਮੁੱਕ ਗਈ ਸੀਗੀ, ਤੇ ਹੁਣ ਉਹ ਚਲ ਗਏ ਆ ਤਾਂ ਇਹ ਫੇਰ ਮਿਲ ਗਈ, ਅੱਜ ਮਿਲੀ ਆ। ਗਏ ਤਾਂ ਉਹ ਪਰਸੋਂ ਦੇ ਆ। ਲਓ ਜੀ, ਜੀਰਾ ਆਪਾਂ ਪਾ ਦਿੱਤਾ ਆ, ਤੇ ਹੁਣ ਪਿਆਜ਼ ਪੂਜ ਪਾ ਕੇ ਤੜਕਾ ਲਾ ਲਈਏ। ਤੁਸੀਂ ਜੀ ਸਾਡੀ ਵੀਡੀਓ ਦੇ ਨਾਲ ਬਣੇ ਰਹੋ। ਹਾਂਜੀ, ਇੱਧਰ ਸਬਜ਼ੀ ਬਣਦੀ ਪਈ ਆ, ਤੇ ਇੱਥੇ ਨਾਲ ਨਾਲ ਮੈਂ ਡੰਡੀਆਂ ਤੋੜ ਕੇ ਰੱਖ ਦਿੱਤੀਆਂ ਮਿਰਚਾਂ ਦੀਆਂ, ਤੇ ਇੱਦਾਂ ਇਹ ਖਰਾਬ ਨਹੀਂ ਹੁੰਦੀਆਂ ਹੈਗੀਆਂ ਜੇ ਆਪਾਂ ਡੰਡੀਆਂ ਤੋੜ ਦਈਏ। ਆ ਹੁਣ ਕਿੰਨੀ ਵਾਰ ਅਸੀਂ ਲਈਆਂ, ਮੈਂ ਸਾਡਾ ਟਾਈਮ ਹੀ ਨਹੀਂ ਲੱਗਾ, ਅਸੀਂ ਡੰਡੀਆਂ ਤੋੜੀਆਂ ਨਹੀਂ ਤਾਂ ਵਿੱਚ ਮਿਰਚਾਂ ਖਰਾਬ ਹੋ ਜਾਂਦੀਆਂ ਸੀਗੀਆਂ। ਤੇ ਤੁਸੀਂ ਵੀ ਇੱਦਾਂ ਇਹ ਵਾਲੀ ਟ੍ਰਿਕ ਜ਼ਰੂਰ ਵਰਤ ਕੇ ਦੇਖਿਓ। ਕਈਆਂ ਨੂੰ ਤਾਂ ਪਤਾ ਹੋਣਾ ਇਹਦੇ ਬਾਰੇ, ਤੇ ਪਰ ਇੱਦਾਂ ਕਰਕੇ ਰੱਖ ਲਓ ਨਾ, ਫਿਰ ਖਰਾਬ ਨਹੀਂ ਹੁੰਦੀਆਂ ਹੈਗੀਆਂ। ਤੇ ਚਲੋ ਜੀ, ਮੈਂ ਹੁਣ ਸਮਰ ਨੂੰ ਦੁੱਧ ਦੇ ਦੇਵਾਂ, ਰੋਂਦਾ ਪਿਆ ਆ।
ਕੋਟੀ ਨਹੀਂ ਪਵਾਉਂਦਾ।
तो गाइस आप लोग सब्सक्राइब सब्सक्राइब नहीं, सब्सक्राइब सब्सक्राइब हाँ ठीक। आप लोग और ब्लैंकेट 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 होगा जो भी हो।
ਬਲੈਂਕਟ ਨਹੀਂ, ਬਲੈਂਕਟ।
तो गाइस मिलते हैं नेक्स्ट vlog
vlog ਨਹੀਂ, vlog vlog.
और ब्लॉग ब्लॉग बाय।
ਬਾਏ।